ਮੁੰਡੇ ਨੂੰ ਲੱਭਦੀ ਲੱਭਦੀ ਪੰਜਾਬ ਦੇ ਵਿੱਚ canada ਤੋਂ ਇੱਕ ਕੁੜੀ ਆ ਗਈ, ਜਿਸ ਨੇ ਮੁੰਡੇ ਤੇ ਕਈ ਗੰਭੀਰ ਇਲਜ਼ਾਮ ਲਗਾਏ ਨੇ। ਉਸਨੇ ਦੱਸਿਆ ਕਿ canada ਦੇ ਵਿੱਚ ਇਸ ਮੁੰਡੇ ਦੇ ਨਾਲ ਇੱਕ ਛੱਤ ਦੇ ਹੇਠਾਂ ਰਹਿੰਦੇ ਸੀ, ਪਰ ਇਹ ਮੁੰਡਾ ਹੁਣ ਪੰਜਾਬ ਆ ਗਿਆ, ਕਿਸੇ ਹੋਰ ਕੁੜੀ ਦੇ ਨਾਲ ਵਿਆਹ ਕਰਨਾ ਚਾਹੁੰਦਾ ਹੈ ਔਰ ਤਾਰੀਖ ਵੀ ਇਹਨਾਂ ਨੇ ਵਿਆਹ ਦੀ ਤੈਅ ਕੀਤੀ ਹੈ। ਤਾਂ ਇਸ ਕੁੜੀ ਦੇ ਵੱਲੋਂ ਇਨਸਾਫ ਦੀ ਗੁਹਾਰ ਆ ਜਿਹੜੀ ਲਗਾਈ ਗਈ। ਇਸ ਨੇ ਦੱਸਿਆ ਕਿ canada ਦੇ ਵਿੱਚ ਇਸ ਮੁੰਡੇ ਨੇ ਵਿਆਹ ਦਾ ਝਾਂਸਾ ਦੇ ਕੇ ਉਸ ਦੇ ਨਾਲ ਸਰੀਰਕ ਸਬੰਧ ਬਣਾਏ। ਤਾਂ ਅੰਮ੍ਰਿਤਸਰ ਦੇ ਪਿੰਡ ਸੂਰੋਪੱਡਾ ਦੇ ਨੌਜਵਾਨ ਨੇ canada ਦੀ ਐਨ ਆਰ ਆਈ ਲੜਕੀ ਨਾਲ ਵਿਆਹ ਦਾ ਝਾਂਸਾ ਦੇ ਕੇ ਜਿਨਸੀ ਸ਼ੋਸ਼ਣ ਕਰਨ ਅਤੇ ਪੈਸੇ ਹੜੱਪਣ ਸੰਬੰਧੀ ਪੁਲਿਸ ਥਾਣਾ ਮਹਿਤਾ ਦੇ ਵਿੱਚ ਲਿਖਤੀ ਸ਼ਿਕਾਇਤ ਦਰਜ ਕਰਵਾਈ ਹੈ। ਪੀੜਤ ਲੜਕੀ ਦੇ ਵੱਲੋਂ ਪੁਲਿਸ ਥਾਣਾ ਮਹਿਤਾ ਦੇ ਮੁਖੀ ਦੇ ਵੱਲੋਂ ਕੋਈ ਕਾਰਵਾਈ ਨਾ ਕਰਨ ਤੇ ਨਿਰਾਸ਼ਾ ਪ੍ਰਗਟ ਕੀਤੀ ਗਈ। canada ਦੇ ਵਿਨੀਪੈਗ ਨਿਵਾਸੀ ਕਲਪਨਾ ਨੇ ਦੱਸਿਆ ਕਿ ਉਹ ਪਿਛਲੇ ਸਾਢੇ ਤਿੰਨ ਸਾਲ ਤੋਂ canada ਦੇ ਵਿੱਚ ਰਹਿੰਦੀ ਹੈ ਅਤੇ ਉਸ ਨੇ ਪਿੰਡ ਸੂਰਾ ਪੱਡਾ ਦੇ ਨੌਜਵਾਨ ਖੁਸ਼ਵੀਰ ਸਿੰਘ ਪੱਡਾ, ਜੋ ਕਿ canada ਦੇ ਵਿੱਚ ਰਹਿੰਦਾ ਸੀ, ਦੋਵੇਂ ਇਕੱਠੇ ਰਹਿੰਦੇ ਸੀ। ਨੌਜਵਾਨ ਨੇ ਉਸ ਨੂੰ ਵਿਆਹ ਦਾ ਝਾਂਸਾ ਦੇ ਕੇ ਸਬੰਧ ਕਾਇਮ ਕੀਤੇ ਅਤੇ ਉੱਥੇ ਬਿਜ਼ਨਸ ਵੀ ਇਹਨਾਂ ਨੇ ਸਾਂਝਾ ਕੀਤਾ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਉਹ ਇਕੱਠੇ ਹੀ ਇੱਕ ਘਰ ਦੇ ਵਿੱਚ ਰਹਿੰਦੇ ਰਹੇ ਅਤੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਵਿਆਹ ਕਰਵਾਉਣ ਦੇ ਲਈ ਵਾਅਦਾ ਕੀਤਾ ਸੀ। ਉਹ ਆਖਦਾ ਸੀ ਕਿ ਮੇਰੀ ਪੀਆਰ ਹੋਣ ਦੇ ਉਪਰੰਤ ਵਿਆਹ ਕਰ ਲੈਣਗੇ। ਸਾਡੇ ਦੋ ਬਿਜ਼ਨਸ ਵੀ ਸਾਂਝੇ ਸੀ। ਨੌਜਵਾਨ ਪਿਛਲੇ ਇੱਕ ਮਹੀਨੇ ਤੋਂ ਉਡਾਨ ਲੈ ਕੇ ਪੰਜਾਬ ਆਪਣੇ ਘਰ ਆ ਗਿਆ। ਇੱਥੇ ਵਿਆਹ ਕਰਵਾਉਣ ਦੇ ਲਈ ਤਾਰੀਖ ਵਗੈਰਾ ਵੀ ਤੈਅ ਕਰ ਲਈ, ਜਿਸ ਦਾ ਪਤਾ ਚੱਲਣ ਤੇ ਉਸਨੇ ਪਹਿਲਾਂ ਆਪਣੇ ਪਰਿਵਾਰਕ ਮੈਂਬਰਾਂ ਦੇ ਰਾਹੀਂ ਇਸ ਪਰਿਵਾਰ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਦੇ ਘਰ ਨੂੰ ਤਾਲੇ ਲੱਗੇ ਹੋਣ ਕਰਕੇ ਕੋਈ ਸੰਪਰਕ ਨਹੀਂ ਹੋਇਆ। ਜਿਸ ਤੋਂ ਬਾਅਦ ਇਸ ਦੇ ਪਿਤਾ ਪ੍ਰੇਮ ਸਿੰਘ ਨੇ ਮੇਰੇ ਪਰਿਵਾਰ ਦੇ ਨਾਲ ਬਿਆਸ ਸਟੇਸ਼ਨ ਤੇ ਮਿਲਣ ਉਪਰੰਤ ਜਵਾਬ ਦਿੱਤਾ ਕਿ ਉਹ ਦੂਸਰੀ ਜਾਤੀ ਦੇ ਵਿੱਚ ਵਿਆਹ ਨਹੀਂ ਕਰ ਸਕਦੇ। ਦੂਜੇ ਪਾਸੇ ਨੌਜਵਾਨ ਦੇ ਵਿਆਹ ਦੀ ਤਾਰੀਖ ਨਿਸ਼ਚਿਤ ਹੋਣ ਕਾਰਨ ਉਹਨਾਂ ਐਸਐਸਪੀ ਅੰਮ੍ਰਿਤਸਰ ਦਿਹਾਤੀ ਨੂੰ ਲਿਖਤੀ ਸ਼ਿਕਾਇਤ ਦਰਜ ਕਰਵਾਈ, ਜਿਸ ਤੇ ਪੁਲਿਸ ਥਾਣਾ ਮਹਿਤਾ ਦੇ ਮੁਖੀ ਨੂੰ ਦੋਵਾਂ ਪਰਿਵਾਰਾਂ ਨੂੰ ਆਪਸ ਦੇ ਵਿੱਚ ਸਹਿਮਤੀ ਕਰਨ ਦੇ ਲਈ ਇਕੱਠੇ ਕਰਨ ਦੇ ਲਈ ਕਿਹਾ ਗਿਆ, ਪਰ ਪੁਲਿਸ ਥਾਣਾ ਮਹਿਤਾ ਦੇ ਮੁਖੀ ਦੇ ਵੱਲੋਂ ਇੱਕ ਪਾਛੜ ਕਾਰਵਾਈ ਕਰਦੇ ਹੋਏ ਨੌਜਵਾਨ ਦੀ ਸਹਾਇਤਾ ਕੀਤੀ ਜਾ ਰਹੀ ਹੈ। ਉਹਨਾਂ ਸ਼ੱਕ ਪ੍ਰਗਟ ਕੀਤਾ ਕਿ ਨੌਜਵਾਨ ਨੂੰ ਵਿਦੇਸ਼ ਭਜਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਤਾਂ ਲੜਕੀ ਦੇ ਨਾਲ canada ਦੇ ਵਿੱਚ ਰਹਿੰਦਾ ਸੀ, ਵਿਆਹ ਦਾ ਝਾਂਸਾ ਦੇ ਕੇ ਉਸ ਦੇ ਨਾਲ ਨੌਜਵਾਨ ਨੇ ਸਰੀਰਕ ਸੰਬੰਧ ਬਣਾਏ ਤੇ ਫਿਰ ਪੰਜਾਬ ਆ ਗਿਆ। ਕਿਸੇ ਹੋਰ ਕੁੜੀ ਦੇ ਨਾਲ ਵਿਆਹ ਕਰਵਾਉਣ ਲੱਗਿਆ ਸੀ, ਤਰੀਕ ਵੀ ਇਹਨਾਂ ਦੀ ਤੈਅ ਹੋ ਗਈ ਸੀ, ਪਰ canada ਤੋਂ ਇਹ ਕੁੜੀ ਪਰਤ ਆਈ, ਜਿਸ ਨੇ ਕਈ ਖੁਲਾਸੇ ਕੀਤੇ ਨੇ, ਸਬੂਤ ਦਿਖਾਏ ਨੇ ਔਰ ਨਾਲ ਹੀ ਐਸਐਸਪੀ ਨੂੰ ਇੱਕ ਚਿੱਠੀ ਵੀ ਲਿਖ ਕੇ ਇਨਸਾਫ ਦੀ ਮੰਗ ਕੀਤੀ ਹੈ।
ਬਿਲਕੁਲ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਉਹਨਾਂ ਦੇ ਘਰ ਜਾ ਸਕਾਂ ਤੇ ਬਿਲਕੁਲ ਮੀਡੀਆ ਦਾ ਮੈਂ ਬਿਲਕੁਲ ਹੀ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਉਹ ਮੇਰਾ ਸਾਥ ਦੇ ਰਹੇ ਆ। ਤੇ ਮੈਂ ਕੁਝ ਫੋਟੋ ਵੀ ਦਿਖਾਣਾ ਚਾਹੁੰਦੀ ਹਾਂ। ਇਹ ਆਪਾਂ ਐਪਲੀਕੇਸ਼ਨ ਉੱਥੇ ਦਿੱਤੀ ਹੈ ਐਸਐਸਪੀ ਸਾਹਿਬ ਨੂੰ ਉਹਨਾਂ ਦੇ ਸਿਗਨੇਚਰ ਹੋਏ ਤੇ ਉਹਨਾਂ ਨੇ ਮਾਰਕ ਕਰਕੇ ਭੇਜੀ ਆ। ਇਹ ਇਹਦੀ ਫੋਟੋ ਹੈ ਮੁੰਡੇ ਦੀ ਮੇਰੇ ਨਾਲ, ਜਿਹੜੇ ਇਹਦੇ ਮਾਪੇ ਕਹਿ ਰਹੇ ਸੀਗੇ ਕਿ ਸਾਨੂੰ ਪ੍ਰੂਫ ਦਿਓ, ਸਾਨੂੰ ਕੁਛ ਨਹੀਂ ਪਤਾ, ਸਾਨੂੰ ਪ੍ਰੂਫ ਦਿਓ। ਇਹ ਸਾਰੇ ਪ੍ਰੂਫ ਆ ਜਿਹੜਾ ਉਹ ਮੇਰੇ ਨਾਲ ਰਹਿੰਦਾ ਰਿਹਾ ਉੱਥੇ।
ਨਹੀਂ, ਹੁਣ ਜੇ ਪੁਲਿਸ ਤੁਹਾਡੀ ਸੁਣਵਾਈ ਨਹੀਂ ਕਰਦੀ, ਤੁਸੀਂ ਕੀ ਕਰੋਗੇ ਇਸ ਤੋਂ ਬਾਅਦ? ਕੀ ਅਗਲਾ ਕਦਮ ਹੈ ਤੁਹਾਡਾ?
ਮੇਰੇ ਕੋਲ ਤਾਂ ਹੁਣ ਕੁਝ ਬਚਿਆ ਹੀ ਨਹੀਂ ਹੈ ਰਹਿਣ ਲਈ, ਸਾਰਾ ਕੁਝ ਖਤਮ ਹੋ ਚੁੱਕਿਆ ਹੈ। ਹੁਣ ਮੈਨੂੰ ਨਹੀਂ ਪਤਾ ਮੈਂ ਅੱਗੇ ਕੀ ਕਰਨ ਵਾਲੀ ਹਾਂ।
ਮਸੀਹ ਡਾਕਟਰ ਐਮੋਲ ਮਸੀਹ ਵਾਸੀ ਗਾਂਧੀ ਕਲੋਨੀ ਅੰਬਾਲਾ ਤੋਂ, ਕਿ ਮੈਂ ਸਿਟੀਜ਼ਨ ਆ Canada ਦੀ ਅਤੇ ਮੇਰੇ ਨਾਲ ਇੱਕੀ ਵੀਹ ਸੌ ਇੱਕੀ ਦੇ ਵਿੱਚ ਖੁਸ਼ਬੀਰ ਸਿੰਘ ਪੱਡਾ ਵਾਸੀ ਪ੍ਰੇਮ ਸਿੰਘ ਵਾਸੀ ਸੂਰੋ ਪੱਡਾ ਪੀ ਐਸ ਮਹਿਤਾ ਦਾ ਜਿਹੜਾ ਕਿ ਨਾਂ ਦਾ ਲੜਕਾ ਮੇਰੇ ਨਾਲ ਰਹਿੰਦਾ ਸੀ, ਜਿਹੜਾ ਮੇਰੇ ਨਾਲ ਉੱਥੇ ਲਿਵ ਇਨ ਰਿਲੇਸ਼ਨ ਦੇ ਵਿੱਚ ਸੀ ਅਤੇ ਹੁਣ ਉਹ ਇੰਡੀਆ ਆਣ ਕੇ ਵਿਆਹ ਕਰਵਾ ਰਿਹਾ ਅਤੇ ਜਿਹੜਾ ਕਿ ਮੈਨੂੰ ਬਿਨਾਂ ਦੱਸੇ ਪੁੱਛੇ ਵਿਆਹ ਕਰਵਾ ਰਿਹਾ।
ਇਸ ਬਾਰੇ ਤੁਹਾਡੇ ਕੋਲ ਜਿਹੜੀ ਕਾਰਵਾਈ ਕਰ ਰਹੇ ਹੋ ਤੁਸੀਂ?
ਕੀ ਕਾਰਵਾਈ?
ਹੁਣ ਦੋਵਾਂ ਧਿਰਾਂ ਨੂੰ ਬੁਲਾਇਆ ਜਾਊਗਾ ਜੀ, ਦੋਵਾਂ ਧਿਰਾਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ, ਜੋ ਉਸ ਮੁਤਾਬਕ ਕਾਨੂੰਨ ਦਾ ਕਾਰਵਾਈ ਬਣਦੀ ਉਹ ਕੀਤੀ ਜਾਊਗੀ।
ਇਹ ਕ ਪਰਿਵਾਰਕ ਦਾ ਕਹਿਣਾ ਹੈਗਾ ਕਿ ਅਸੀਂ ਕੱਲ੍ਹ ਵੀ ਆਏ ਸੀ, ਉਹ ਕੱਲ੍ਹ ਵੀ ਨਹੀਂ ਆਏ। ਹੁਣ ਸਵੇਰ ਤੋਂ ਲੈ ਕੇ ਹੁਣ ਸਾਨੂੰ ਤਿੰਨ ਵਜੇ ਬੁਲਾਇਆ ਗਿਆ ਹੈਗਾ, ਪਰ ਅਜੇ ਤੱਕ ਉਹ ਜਿਹੜੇ ਪੁਲਿਸ ਨੇ ਫਿਰ ਮੈਸੇਜ ਲਗਾਇਆ ਹੈਗਾ, ਪਰ ਉਹ ਆ ਨਹੀਂ ਰਹੇ। ਕੀ ਕਾਰਨ ਕਹਿ ਸਕਦੇ ਹਾਂ?
ਉਹਨਾਂ ਨੂੰ ਸਵੇਰੇ ਵੀ ਪਰਵਾਨਾ ਜਾਰੀ ਕੀਤਾ ਗਿਆ ਸੀ, ਲੇਕਿਨ ਉਹ ਆਏ ਨਹੀਂ ਗੇ। ਪਰਵਾਨਾ ਦੋਹਰਾ ਜਾਰੀ ਕੀਤਾ ਗਿਆ, ਜਦੋਂ ਵੀ ਆਉਂਦੇ ਆ ਕੱਲ੍ਹ ਦਾ ਟਾਈਮ ਫਿਰ ਦਿੱਤਾ ਗਿਆ ਅਤੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ।
ਕਿ ਉਹ ਸ਼ੱਕ ਹੈ ਕਿ ਉਹ ਵਿਆਹ ਕਰਵਾ ਰਿਹਾ ਔਰ ਇਸ ਕਰਕੇ ਇੱਧਰ ਉੱਧਰ ਹੋ ਰਿਹਾ, ਟਾਈਮ ਲੈ ਰਿਹਾ।
ਇਸ ਬਾਰੇ ਸਾਡੇ ਕੋਲ ਅਜੇ ਕੋਈ ਪੁਖਤਾ ਜਾਣਕਾਰੀ ਨਹੀਂ ਕਿ ਉਹ ਵਿਆਹ ਕਰਵਾ ਰਿਹਾ ਜਾਂ ਨਹੀਂ। ਜੋ ਵੀ ਤੱਥ ਸਾਹਮਣੇ ਆਉਣਗੇ ਉਹ ਕੰਸੀਡਰ ਕੀਤੇ ਜਾਣ।
ਨਹੀਂ, ਜਿਵੇਂ ਲੜਕੀ ਦੇ ਨਾਲ ਉੱਥੇ ਰਹਿ ਰਿਹਾ ਸੀ ਤੇ ਹੁਣ ਇੱਥੇ ਜੇ ਉਹ ਵਿਆਹ ਕਰਾ ਲਿਆ, ਇਸ ਚੀਜ਼ ਦੇ ਪੱਕੇ ਪ੍ਰੂਫ ਮਿਲ ਜਾਂਦੇ ਨੇ, ਫਿਰ ਪੁਲਿਸ ਕਾਰਵਾਈ ਕਰੇਗੀ ਉਹਦੇ ਖਿਲਾਫ?
ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੋਊਗੀ, ਡੀ ਏ ਲੀਗਲੀ ਰਾਏ ਲੈ ਕੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।